shubh ਦੇ ਬਾਰੇ ਤੁਸੀਂ ਜਾਣਦੇ ਹੀ ਹੋ, ਉਹਨਾਂ ਦੀ ਗਰੋਥ ਦਾ ਰੀਜ਼ਨ ਸਿਰਫ ਉਹਨਾਂ ਦੀ ਵੋਕਲ ਨਹੀਂ ਸੀ, ਨਾ ਹੀ ਉਹਨਾਂ ਦੇ ਲਿਰਿਕਸ ਜਾਂ ਫਿਰ ਉਹਨਾਂ ਦਾ ਮਿਊਜ਼ਿਕ ਸੀ। ਦੇਖੋ, shubh ਦੀ ਗਰੋਥ ਇਸ ਲਈ ਹੋਈ ਕਿਉਂਕਿ ਇਹ ਸਾਰੀਆਂ ਚੀਜ਼ਾਂ ਮਿਲੀਆਂ, shubh ਦੇ ਲਿਰਿਕਸ ਲੋਕਾਂ ਨੂੰ ਪਸੰਦ ਆਏ, ਉਸ ਦੇ ਨਾਲ ਨਾਲ ਉਦਾਂ ਦਾ ਹੀ ਮਿਊਜ਼ਿਕ ਟੇਸਟ ਲੈ ਕੇ ਆਏ, ਫਿਰ ਹੌਲੀ ਹੌਲੀ shubh ਦੀ ਵੋਕਲ ਲੋਕਾਂ ਨੂੰ ਪਸੰਦ ਆਈ, ਫਿਰ shubh ਦੀ ਇੰਨੀ ਵੱਡੀ ਫੈਨ ਫੋਲੋਇੰਗ ਬਣ ਗਈ ਤੇ ਅੱਜ shubh ਜਿਸ ਮੁਕਾਮ ਤੇ ਆਪਾਂ ਸਾਰੇ ਜਾਣਦੇ ਹਾਂ। ਤੇ ਹੁਣ ਤੁਸੀਂ ਸੋਚ ਕੇ ਦੇਖੋ ਕਿ shubh ਜੇਕਰ ਕਿਸੇ singer ਲਈ ਇਹ ਕਹਿ ਦੇਵੇ ਕਿ ਇਹ new ਟੈਲੈਂਟ ਹੈ, ਇਹਨੂੰ ਸਾਰੇ ਸਪੋਰਟ ਕਰੋ, ਉਹ ਆਪਣੀ ਸਟੋਰੀ ਤੇ ਕਿਸੇ singer ਦਾ ਗਾਣਾ ਵੀ ਸ਼ੇਅਰ ਕਰੇ ਤੇ ਨਾਲ ਦੀ ਨਾਲ ਉਸ singer ਨੂੰ ਫੋਲੋ ਵੀ ਕਰ ਲਵੇ ਇੰਸਟਾ ਤੇ, ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਉਸ singer ਦੇ ਵਿੱਚ ਸੱਚੀਓ ਕੋਈ ਨਾ ਕੋਈ ਗੱਲਬਾਤ ਹੋਊਗੀ, ਇਸ ਲਈ shubh ਇੰਨੀ ਸਪੋਰਟ ਕਰ ਰਿਹਾ। ਮੈਂ ਤੁਹਾਨੂੰ ਉਸ singer ਦਾ ਨਾਮ ਵੀ ਦੱਸਦਾ ਜਿਹਦੀ ਸਪੋਰਟ ਕੀਤੀ ਹੈ shubh ਨੇ। ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸ ਦਿੰਦਾ ਕਿ ਸਿਰਫ shubh ਹੀ ਨਹੀਂ, M C Square ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ, M C Square ਵੀ ਸਪੋਰਟ ਕਰ ਰਿਹਾ ਇਸ ਬਾਈ ਦੀ ਤੇ ਇਹਦੇ ਕਾਫੀ ਸਾਰੇ ਗਾਣੇ ਆ ਚੁੱਕੇ ਨੇ, ਪਰ ਫਿਰ ਵੀ ਆਪਾਂ ਅੱਜ ਦੀ ਡੇਟ ਦੇ ਵਿੱਚ ਇਹਨੂੰ ਇੱਕ underrated singer ਕਹਿ ਸਕਦੇ ਹਾਂ। ਪਰ ਮੈਨੂੰ ਪੂਰਾ ਯਕੀਨ ਹੈ ਕਿ ਇਹ singer ਵੀ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਵਧੀਆ ਮੁਕਾਮ ਤੇ ਹੋਊਗਾ। ਮੈਂ ਗੱਲ ਕਰ ਰਿਹਾ ਗਗਨ ਕੂਨਰ ਬਾਈ ਦੀ,
ਆਏ ਦਿਨ ਕੋਈ ਤੋੜਦੇ ਰਿਕਾਰਡ।
ਜਾਂ ਜਿਹਨੂੰ ਤੁਸੀਂ ਮੰਨਦੇ ਹੋ ਵੀ underrated singer ਆ।
ਮੇਰਾ ਹੀ ਆੜੀ ਆ, ਤੁਸੀਂ ਸੁਣਿਆ ਵੀ ਹੋਣਾ ਗਗਨ ਕੂਨਰ। ਗਗਨ ਕੂਨਰ, ਉਹ 'ਚ ਬਹੁਤ ਆਰਟ ਆ ਯਾਰ।
ਇਹ ਜਿਹੜਾ Song ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਗਗਨ ਕੂਨਰ ਬਾਈ ਦਾ ਇੱਕ ਨਵਾਂ Song ਆਇਆ ਤੇ ਇਸੇ Song ਨੂੰ ਸ਼ੇਅਰ ਕੀਤਾ shubh ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ। ਇਹਨੂੰ ਸ਼ੇਅਰ ਕਰਨ ਦੇ ਨਾਲ ਨਾਲ ਇਹ ਵੀ ਲਿਖਿਆ ਕਿ ਤੁਸੀਂ ਸਾਰੇ ਜਣੇ ਨਵੇਂ ਟੈਲੈਂਟ ਨੂੰ ਜ਼ਰੂਰ ਸਪੋਰਟ ਕਰਿਆ ਕਰੋ। shubh ਨੇ ਸਿਰਫ ਗਾਣੇ ਨੂੰ ਸ਼ੇਅਰ ਹੀ ਨਹੀਂ ਕੀਤਾ, shubh ਨੇ ਫੋਲੋ ਵੀ ਕੀਤਾ ਗਗਨ ਕੂਨਰ ਬਾਈ ਨੂੰ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਯਾਰ ਇਸ ਗਾਣੇ ਦੇ ਵਿੱਚ ਇਦਾਂ ਦਾ ਕੀ ਹੈ ਜਿਹੜਾ shubh ਨੂੰ ਪਸੰਦ ਆਇਆ, ਉਹਨੇ ਸ਼ੇਅਰ ਕੀਤਾ ਆਪਣੀ ਸਟੋਰੀ ਤੇ, ਇਸ singer ਨੂੰ ਫੋਲੋ ਵੀ ਕਰ ਲਿਆ। ਦੇਖੋ, ਮੈਨੂੰ ਲੱਗਦਾ ਕਿ ਤੁਹਾਨੂੰ ਇੱਕ ਵਾਰੀ ਤੇ ਇਹ Song ਜਾ ਕੇ ਜ਼ਰੂਰ ਸੁਣਨਾ ਚਾਹੀਦਾ, ਤੁਹਾਨੂੰ ਇੱਕ ਵਾਈਬ ਦਊਗਾ ਇਹ ਵਾਲਾ ਗਾਣਾ।
ਉਹ ਹੁੰਦੇ ਪੁੱਤ ਜੱਟਾਂ ਦੇ,
ਗਗਨ ਕੂਨਰ ਬਾਈ ਨੇ ਆਪਣੇ ਖੁਦ ਦੇ ਚੈਨਲ ਤੇ ਹੀ ਇਹ ਗਾਣਾ ਰਿਲੀਜ਼ ਕੀਤਾ ਹੈ ਤੇ ਮੈਂ ਤੁਹਾਨੂੰ ਇਸ ਗਾਣੇ ਦੀ ਖਾਸੀਅਤ ਦੱਸ ਦਿੰਦਾ। ਦੇਖੋ, ਵੈਸੇ ਤਾਂ ਇਹ ਚਿਲ ਵਾਈਬ ਵਾਲਾ ਗਾਣਾ ਹੈ, ਤੁਸੀਂ ਇੰਜੋਏ ਕਰੋਗੇ ਪੂਰਾ ਗਾਣਾ।
ਕੱਲ ਦਾ ਨਹੀਂ ਸੋਚਦੇ ਬਿੱਲੋ, ਉਹ ਹੁੰਦੇ ਪੁੱਤ ਜੱਟਾਂ ਦੇ।
ਇਹਦੇ ਲਿਰਿਕਸ, ਇਹਦਾ ਮਿਊਜ਼ਿਕ ਤੇ ਬਾਈ ਦੀ ਜਿਹੜੀ ਵੋਕਲ ਹੈ ਉਹਨੂੰ ਇੱਕ ਅਲੱਗ ਹੀ ਫੀਲ ਦਿੱਤਾ ਹੋਇਆ ਗਾਣੇ ਦੇ ਵਿੱਚ।
ਚੜ੍ਹਦੀ ਜਵਾਨੀਆਂ ਤੇ ਗੀਤ ਗਾਉਣੋਂ ਹਟ ਗਏ,
ਤੇ ਸਭ ਤੋਂ ਪਹਿਲਾਂ ਤੁਸੀਂ ਇਸ ਗਾਣੇ ਦੀ ਇਹ ਵਾਲੀ ਲਾਈਨ ਸੁਣੋ।
ਜੱਟ ਬੂਟਾਂ ਨੇ ਇੰਡਸਟਰੀ ਕੀਤੀ ਠੰਡੀ ਪਈ ਐ।
ਦੇਖੋ, ਇਹ ਤੁਹਾਨੂੰ ਇਦਾਂ ਲੱਗੂਗਾ ਕਿ ਬਾਈ ਦੀ ਜਿਹੜੀ ਵੋਕਲ ਹੈ ਉਹ ਗੂੰਜ ਰਹੀ ਹੈ ਪੂਰੇ ਇੱਕ ਹਾਲ ਦੇ ਵਿੱਚ। ਤੇ ਇਹ ਵਾਲੀ ਚੀਜ਼ ਤਾਂ ਹੁਣ ਅੱਜ ਕੱਲ੍ਹ ਕਾਮਨ ਹੋ ਗਈ, ਵੈਸੇ ਹਰ ਗਾਣੇ ਦੇ ਵਿੱਚ ਆਪਾਂ ਨੂੰ ਇਹ ਚੀਜ਼ ਸੁਣਨ ਨੂੰ ਮਿਲਦੀ ਹੈ, ਪਰ ਇਸ ਗਾਣੇ ਦੀ ਇੱਕ ਤੁਸੀਂ ਅਗਲੀ ਲਾਈਨ ਵੀ ਸੁਣੋ।
ਅੰਬਰਾਂ ਨੂੰ ਟਾਕੀ ਲਾ ਕੇ ਰੱਬ ਥੱਲੇ ਲਾ ਲਈਏ,
ਸੋ ਹੁਣ ਤੁਸੀਂ ਇਸ ਲਾਈਨ ਨੂੰ ਸੁਣ ਕੇ ਕੁਝ ਨਾ ਕੁਝ ਜ਼ਰੂਰ ਨੋਟਿਸ ਕੀਤਾ ਹੋਊਗਾ। ਗਾਣੇ ਦੇ ਇਸ ਪਾਰਟ ਦੇ ਵਿੱਚ ਬਾਈ ਦਾ ਗਾਣਾ ਤਾਂ ਬਿਲਕੁਲ ਸਾਫ਼ ਚੱਲ ਰਿਹਾ, ਪਰ ਇਸ ਦੇ ਨਾਲ ਨਾਲ ਬਾਈ ਦੀ ਸਿਰਫ ਵੋਕਲ ਤੇ ਵੀ ਫੋਕਸ ਕੀਤਾ ਗਿਆ।
ਰੱਬ ਥੱਲੇ ਲਾ ਲਈਏ,
ਇਦਾਂ ਲੱਗੂਗਾ ਕਿ ਪਿੱਛੇ ਕੋਈ ਗਾਣਾ ਚੱਲ ਰਿਹਾ ਤੇ ਨਾਲ ਨਾਲ ਕੋਈ ਗਾਣਾ ਬੋਲ ਵੀ ਰਿਹਾ।
ਅੰਬਰਾਂ ਨੂੰ ਟਾਕੀ ਲਾ ਕੇ ਰੱਬ ਥੱਲੇ।
ਜਿਵੇਂ ਕਿ ਆਪਾਂ ਗਾਣਾ ਚਲਾ ਦਿੰਦੇ ਹਾਂ ਕਿਸੇ ਵੀ ਮਿਊਜ਼ਿਕ ਸਿਸਟਮ ਦੇ ਵਿੱਚ ਤੇ ਨਾਲ ਨਾਲ ਆਪਾਂ ਬੋਲਦੇ ਵੀ ਰਹਿੰਦੇ ਹਾਂ, ਉਹ ਵਾਲੀ ਫੀਲ ਤੁਹਾਨੂੰ ਗਾਣੇ ਦੇ ਇਸ ਪਾਰਟ ਨੂੰ ਸੁਣ ਕੇ ਆਊਗੀ। ਜੇਕਰ ਗਗਨ ਕੂਨਰ ਬਾਈ ਦੇ ਪਹਿਲਾਂ ਵਾਲੇ ਗਾਣਿਆਂ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਜ਼ਿਆਦਾ ਚੱਲੇ ਸੀ, ਲੋਕਾਂ ਨੇ ਪਿਆਰ ਦਿੱਤਾ, ਪਰ ਫਿਰ ਵੀ ਬਾਈ ਨੂੰ ਇੱਕ underrated ਆਰਟਿਸਟ ਆਪਾਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਬਾਈ ਦੇ ਨਾਮ ਤੋਂ ਜ਼ਿਆਦਾਤਰ ਲੋਕ ਨਹੀਂ ਜਾਣਦੇ, ਉਹਨਾਂ ਦੇ ਗਾਣੇ ਤਾਂ ਲੋਕਾਂ ਨੇ ਜ਼ਰੂਰ ਸੁਣੇ ਨੇ, ਪਰ ਜਿਹੜੇ ਹਿਸਾਬ ਨਾਲ ਬਾਈ ਆਪਣੇ ਕੰਮ ਦੇ ਵਿੱਚ ਪਰਫੈਕਸ਼ਨ ਲੈ ਕੇ ਆ ਰਿਹਾ, ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਨਾ ਇੱਕ ਗਾਣਾ ਤਾਂ ਇਦਾਂ ਦਾ ਜ਼ਰੂਰ ਹੋਊਗਾ ਜਿਹੜਾ ਲੋਕਾਂ ਨੂੰ ਹਿੱਟ ਕਰੂਗਾ ਤੇ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਬਹੁਤ ਵੱਡਾ ਹਿੱਟ ਗਾਣਾ ਬਾਈ ਦੇ ਨਾਮ ਦੇ ਨਾਲ ਜੁੜ ਜਾਊਗਾ। ਤੇ ਆਪਾਂ ਸਿਰਫ ਇਹ ਵੀ ਨਹੀਂ ਕਹਿ ਸਕਦੇ ਕਿ ਗਗਨ ਕੂਨਰ ਬਾਈ ਬਹੁਤ ਵੱਡਾ ਆਰਟਿਸਟ ਬਣ ਹੀ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਕਈ singer ਇਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਗਾਣੇ ਤਾਂ ਬਹੁਤ ਚੱਲਦੇ ਨੇ ਪਰ ਉਹ singer ਲੰਬੇ ਟਾਈਮ ਤੱਕ ਨਹੀਂ ਚੱਲਦੇ। ਹੁਣ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਕਿ ਗਗਨ ਕੂਨਰ ਬਾਈ ਦੇ ਆਉਣ ਵਾਲੇ ਗਾਣੇ ਕਿੱਦਾਂ ਦੇ ਹੋਣਗੇ, ਉਹ ਵਾਲੇ ਗਾਣੇ ਲੋਕਾਂ ਨੂੰ ਪਸੰਦ ਆਉਣਗੇ ਜਾਂ ਨਹੀਂ ਆਉਣਗੇ, ਤੇ ਗਗਨ ਕੂਨਰ ਬਾਈ ਲੰਬੇ ਟਾਈਮ ਤੱਕ ਇੰਡਸਟਰੀ ਦੇ ਵਿੱਚ ਕੰਮ ਕਰਦਾ ਰਹੂਗਾ ਜਾਂ ਨਹੀਂ। ਬਾਈ ਦੇ ਗਾਣਿਆਂ ਨੂੰ ਲੈ ਕੇ ਤਾਂ ਆਬਜ਼ਰਵੇਸ਼ਨ ਇਹੀ ਆਉਂਦੀ ਹੈ ਦਿਮਾਗ 'ਚ ਕਿ ਬਾਈ ਕਾਫੀ ਕੰਮ ਕਰ ਰਿਹਾ ਆਪਣੇ ਉੱਪਰ। ਜੇਕਰ ਤੁਸੀਂ ਗਗਨ ਕੂਨਰ ਬਾਈ ਦਾ ਇਹ ਵਾਲਾ ਗਾਣਾ ਸੁਣ ਲਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਗਾਣਾ। ਜੇਕਰ ਤੁਸੀਂ ਨਹੀਂ ਸੁਣਿਆ ਤਾਂ ਬਾਈ ਦੇ ਚੈਨਲ ਤੇ ਜਾ ਕੇ ਤੁਸੀਂ ਇਹ ਗਾਣਾ ਜਰੂਰ ਸੁਣਿਓ ਇੱਕ ਵਾਰ। ਆਪਣੇ ਚੈਨਲ ਤੇ ਇੱਕ ਲੱਖ ਸਬਸਕ੍ਰਾਈਬਰਸ ਪੂਰੇ ਕਰਵਾ ਦਿਓ ਸ਼ੇਅਰ ਕਰਕੇ ਵੀਡੀਓ, ਕਿਉਂਕਿ ਇੱਕ ਲੱਖ ਤੋਂ ਬਾਅਦ ਮੈਨੂੰ ਵੀ ਮੋਟੀਵੇਸ਼ਨ ਮਿਲੂਗਾ ਕੰਮ ਕਰਨ 'ਚ, ਤੇ ਆਪਾਂ ਬਹੁਤ ਸਾਰੀਆਂ ਇਦਾਂ ਦੇ ਪੋਡਕਾਸਟ ਤੇ ਵੀਡੀਓਜ਼ ਲੈ ਕੇ ਆਵਾਂਗੇ ਜਿਹਦੇ ਵਿੱਚ ਕੁਝ ਨਾ ਕੁਝ ਤੁਹਾਨੂੰ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ।